Peeri Fakiri Rang channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇੱਕ ਸ਼ਤਰੂਆਂ ਨੂੰ, ਦੁਸ਼ਮਣਾਂ ਨੂੰ, ਦੁਸ਼ਮਣਾਂ ਦੇ ਖਾਤਮੇ ਲਈ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਸਾਨੂੰ ਕਿਸੇ ਨੇ ਮੈਸੇਜ ਕੀਤਾ ਸੀ ਕਿ ਤੁਸੀਂ ਦੁਸ਼ਮਣਾਂ ਦੇ ਢਾਲੇ ਵਾਸਤੇ ਜਿਹੜਾ ਢਾਲਾ ਪਾਇਆ ਸੀ ਕੰਮ ਨਹੀਂ ਕੀਤਾ, ਕੋਈ ਹੋਰ ਢਾਲਾ ਦਿਓ, ਅਤੇ ਉਹਨਾਂ ਵਾਸਤੇ ਇੱਕ ਮੈਂ ਇਹ ਦੂਸਰਾ ਢਾਲਾ ਲੈ ਕੇ ਆਇਆ। ਪਹਿਲਾ ਢਾਲਾ ਜੇ ਤੁਹਾਡੇ ਤੋਂ ਨਹੀਂ ਹੋਇਆ ਜਾਂ ਕਿਸੇ ਕਾਰਨ ਨਹੀਂ ਤੁਸੀਂ ਕਰ ਬਸ ਕਰ ਹੋ ਪਾਇਆ, ਤੁਸੀਂ ਇਸ ਢਾਲੇ ਨੂੰ ਵੀ ਕਰ ਲੈਣਾ। ਵੈਸੇ ਤਾਂ ਉਹ ਢਾਲਾ ਸਾਡਾ ਪੂਰਾ ਕੰਮ ਦਾ ਸੀਗਾ, ਜੇ ਨਹੀਂ ਉਹ ਕਿਸੇ ਨੂੰ ਕੰਮ ਰਾਸ ਆਇਆ ਤਾਂ ਤੁਸੀਂ ਇਹ ਢਾਲਾ ਕਰਕੇ ਦੇਖ ਲਿਓ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਸਾਡੀਆਂ ਸਾਰੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਇਹ ਦੁਸ਼ਮਣਾਂ ਦੇ ਖਾਤਮੇ ਲਈ ਢਾਲੇ ਬਾਰੇ ਕਿ ਜਿਹੜਾ ਦੁਸ਼ਮਣਾਂ ਦਾ ਖਾਤਮਾ ਕਿੱਦਾਂ ਕੀਤਾ ਜਾਵੇ, ਕਿੱਦਾਂ ਹੋਣਾ ਚਾਹੀਦਾ ਇਹਦਾ ਖਾਤਮਾ। ਇਹ ਦੁਸ਼ਮਣ ਜਿਹੜੇ ਆ ਬਹੁਤ ਬਹੁਤ ਜ਼ਿਆਦਾ ਕਹਿੰਦੋ ਕਹਿ ਲਓ ਕਿ ਦੁਸ਼ਮਣ ਤਾਂ ਘਰ ਘਰ ਬੈਠੇ ਆ। ਕਈਆਂ ਦੇ ਬਾਹਰਲੇ ਦੁਸ਼ਮਣ, ਕਈਆਂ ਦੇ ਘਰਦਿਆਂ ਦੇ ਦੁਸ਼ਮਣ, ਆਪਣੇ ਦੁਸ਼ਮਣ ਅੰਦਰ ਹੀ ਹੁੰਦੇ ਆ। ਉਹ ਸਾਡਾ ਨੁਕਸਾਨ ਕਰ ਜਾਂਦੇ ਆ, ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਨਾ ਹੀ ਉਹਨਾਂ ਦਾ ਪਤਾ ਲਗਾ ਪਾਉਂਦੇ ਹਾਂ ਕਿ ਸਾਡਾ ਦੁਸ਼ਮਣ ਹੈ ਕਿਹੜਾ। ਕਿਉਂ ਕਰਕੇ ਉਹਦਾ ਕਾਰਨ ਹੈ ਕਿ ਉਹ ਘਰ ਦੇ ਵਿੱਚ ਕੋਈ ਐਸਾ ਆਪਣਾ ਰਿਸ਼ਤੇਦਾਰ ਜਾਂ ਕੋਈ ਇੱਦਾਂ ਦਾ ਸੱਜਣ ਮਿੱਤਰ ਵੀ ਹੁੰਦਾ ਜਿਹੜਾ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅੰਦਰੋਂ ਸਾਡੇ ਲਈ ਇਹ ਕਿਹੜੀ ਦੁਸ਼ਮਣੀ ਪੈਦਾ ਕਰਕੇ ਰੱਖਿਆ। ਕਈ ਬੰਦੇ ਹੁੰਦੇ ਆ ਕਿ ਅੱਗੇ ਕਿਸੇ ਨੂੰ ਕੋਈ ਤਰੱਕੀ ਕਰਕੇ ਤਰੱਕੀ ਦੇਖ ਕੇ ਖੁਸ਼ ਨਹੀਂ ਹੁੰਦਾ, ਕੋਈ ਕਿਸੇ ਦਾ ਅੱਗਿਓਂ ਕੋਈ ਵਾਧਾ ਹੋਵੇ ਉਹਦੀ ਦੇਖ ਕੇ ਤਰੱਕੀ ਨਹੀਂ ਕਰ ਪਾਉਂਦਾ ਵੀ ਉਹ ਵੀ ਤਰੱਕੀ ਕਿਉਂ ਕਰ ਗਿਆ, ਉਹਨੂੰ ਦੇਖ ਦੇਖ ਸੜੀ ਜਾਣਾ ਬਿਨਾਂ ਗੱਲ ਤੋਂ ਅਤੇ ਸੜਨਾ, ਅਤੇ ਫਿਰ ਉਸ ਤੋਂ ਇਲਾਵਾ ਉਹਦੇ ਅੰਦਰੋਂ ਈਰਖਾ ਰੱਖ ਕੇ ਉਹਦੇ ਲਈ ਕੋਈ ਨਾ ਕੋਈ ਨਵਾਂ ਤੋਂ ਨਵਾਂ ਕੋਈ ਕੰਮ ਕਰ ਦੇਣਾ ਕਿ ਇਹਦਾ ਅੱਗੇ ਨਾ ਹੋ ਸਕੇ। ਇਸ ਕਰਕੇ ਦੁਸ਼ਮਣਾਂ ਦੁਸ਼ਮਣਾਂ ਦਾ ਕੋਈ ਪਤਾ ਨਹੀਂ ਹੁੰਦਾ ਕਿੱਧਰੋਂ ਕਿਹੜਾ ਦੁਸ਼ਮਣ ਕਿਹੜੋਂ ਕਦੋਂ ਜਾਗ ਜਾਵੇ। ਇਸ ਲਈ ਅਗਰ ਤੁਸੀਂ ਇਸ ਢਾਲੇ ਨੂੰ ਕਰੋਗੇ ਤਾਂ ਜਿਹੜੇ ਦੁਸ਼ਮਣ ਆ, ਵੱਡੇ ਤੋਂ ਵੱਡੇ ਦੁਸ਼ਮਣ ਵੀ ਹੋਣਗੇ, ਉਹ ਆਪਣੇ ਆਪ ਜੋ ਕਹਿ ਲਓ ਕਿ ਆਪਣੀ ਦੁਸ਼ਮਣੀ ਭੁੱਲ ਜਾਣਗੇ, ਕਿ ਉਹਨਾਂ ਦਾ ਨੁਕਸਾਨ ਆਪਣੇ ਆਪ ਹੀ ਹੋਣਾ ਸ਼ੁਰੂ ਹੋ ਜਾਣਾ। ਤੁਸੀਂ ਕੁਛ ਨਹੀਂ ਕਰਨਾ, ਬਸ ਤੁਸੀਂ ਇਸ ਢਾਲੇ ਦੇ ਮੁਤਾਬਿਕ ਉਸ ਕੰਮ ਨੂੰ ਕਰ ਦੇਣਾ, ਬਾਕੀ ਸਿਰਫ ਉਸ ਪਰਮਾਤਮਾ ਨੇ ਦੇਖਣਾ ਆ ਜਿਹੜਾ ਤੁਹਾਡਾ ਬੁਰਾ ਤੱਕਦਾ ਹੋਊਗਾ। ਠੀਕ ਹੈ ਜੀ, ਤੁਸੀਂ ਬਸ ਇਸ ਤਰੀਕੇ ਨਾਲ ਕਰ ਲੈਣਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ, ਦੂਜੀ ਗੱਲ ਕਹਿਣ ਦੀ ਲੋੜ ਨਹੀਂ ਪਊਗੀ। ਇਹ ਪਰ ਇਹ ਜਿਹੜਾ ਢਾਲਾ ਆ, ਇਹ ਢਾਲਾ ਜਿਹੜਾ ਵੀ ਇਨਸਾਨ ਆ, ਜਿਹੜੇ ਬੰਦੇ ਨੂੰ ਲੱਗਦਾ ਕਿ ਹਾਂ ਮੇਰੇ ਆਹ ਗੁਪਤ ਸ਼ਤਰੂ ਹੋਣ ਜਾਂ ਕੋਈ ਨਾਮ ਪਤਾ ਹੋਵੇ, ਜੇ ਆਪਣੇ ਦੁਸ਼ਮਣ ਦਾ ਨਾਮ ਪਤਾ ਤਾਂ ਨਾਮ ਬੋਲਣਾ, ਅਤੇ ਜੇ ਨਹੀਂ ਪਤਾ ਤਾਂ ਗੁਪਤ ਸ਼ਤਰੂ ਜਾਂ ਜਿੰਨੇ ਵੀ ਸਾਡੇ ਅੰਦਰ ਬਾਹਰ ਦੁਸ਼ਮਣ ਜਿਹੜੇ ਗੁਪਤ ਹੋਣਗੇ, ਉਹ ਸਾਰੇ ਖਤਮ ਹੋ ਜਾਣ। ਇਹਦੇ ਵਿੱਚ ਤੁਸੀਂ ਇਹ ਜ਼ਿਕਰ ਕਰਨਾ। ਹੁਣ ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਇਹ ਜਿਹੜਾ ਢਾਲਾ ਹੈ, ਤੁਸੀਂ ਸ਼ਨੀਵਾਰ ਨੂੰ ਰਾਤ ਨੂੰ ਅੱਠ ਸਾਢੇ ਅੱਠ ਵਜੇ, ਨੌ ਅੱਠ ਸਾਢੇ ਅੱਠ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਕਰ ਸਕਦੇ ਆ, ਠੀਕ ਹੈ। ਇਹ ਕਰਨਾ ਕੀ ਹੈ, ਘਰ ਦੇ ਤੁਸੀਂ ਕਿਸੇ ਵੀ ਆਪਣੀ ਛੱਤ 'ਤੇ ਚੱਲ ਜਾਓ, ਕਿਸੇ ਇੱਦਾਂ ਦਾ ਕੋਨੇ 'ਤੇ ਚੱਲ ਜਾਓ ਜਿੱਥੇ ਕੋਈ ਤੁਹਾਨੂੰ ਨਾ ਕੋਈ ਦਿਖੇ। ਇਹ ਢਾਲਾ ਉੱਥੇ ਕਰਨਾ, ਬਾਹਰ ਨਹੀਂ ਕਰਨਾ, ਇਹ ਘਰ 'ਚ ਹੀ ਕਰਨਾ। ਤੁਸੀਂ ਕੀ ਕਰਨਾ, ਇੱਕ ਦੀਵਾ ਲੈ ਲੈਣਾ, ਇੱਕ ਦੀਵਾ ਲੈ ਕੇ ਮਿੱਟੀ ਵਾਲਾ ਦੀਵਾ ਲੈ ਲੈਣਾ ਅਤੇ ਮਿੱਟੀ ਵਾਲੇ ਦੀਵੇ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲੈਣਾ, ਜ਼ਿਆਦਾ ਨਹੀਂ, ਅੱਧਾ ਅੱਧਾ ਕੁ ਦੀਵਾ ਕਰ ਲੈਣਾ, ਠੀਕ ਆ। ਉਹਦੇ ਵਿੱਚ ਤੁਸੀਂ ਉਸ ਦੀਵੇ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਵਿੱਚ ਪਾਣੇ ਆ ਦੋ ਲੌਂਗ, ਠੀਕ ਆ। ਦੋ ਲੌਂਗ ਪਾਣੇ ਆ ਤੁਸੀਂ, ਦੋ ਲੌਂਗ ਪਾ ਲੈਣੇ ਆ ਅਤੇ ਉਹਦੇ ਵਿੱਚ ਇੱਕ ਕਪੂਰ ਦੀ ਟਿੱਕੀ ਪਾ ਕੇ ਤੁਸੀਂ ਉਹਦੇ ਵਿੱਚ ਇੱਕ ਬੱਤੀ ਰੱਖ ਦੇਣੀ, ਖੜ੍ਹੀ ਬੱਤੀ ਰੱਖਣੀ ਹੈ, ਖੜ੍ਹੀ, ਜਿੱਦਾਂ ਜੋਤ ਹੁੰਦੀ ਨਾ ਖੜ੍ਹੀ ਆਪਾਂ ਚਲਾਉਂਦੇ ਹਾਂ, ਉਹ ਰੱਖਣੀ ਆ। ਕਪੂਰ ਦੀ ਟਿੱਕੀ ਪਾ ਕੇ ਵਿੱਚ ਖੜ੍ਹੀ ਜੋਤ ਕਰਕੇ ਅਤੇ ਤੁਸੀਂ ਫਰਿਆਦ ਕਰ ਦੇਣੀ ਆ ਜਿਹਨੂੰ ਮੰਨਦੇ ਹੋ। ਵੈਸੇ ਤਾਂ ਬਾਬਾ ਭੈਰੋ ਜੀ ਨੂੰ ਫਰਿਆਦ ਕਰ ਦਿਓ, ਦੁਸ਼ਮਣ ਤੁਹਾਡਾ ਕੋਈ ਵੀ ਦੁਸ਼ਮਣ ਰਹੂਗਾ ਨਹੀਂ, ਕਿਉਂ ਕਰਕੇ ਬਾਬਾ ਭੈਰੋ ਜੀ ਦੁਸ਼ਮਣਾਂ ਦਾ ਨਾਸ਼ ਕਰਦੇ ਆ। ਇਸ ਕਰਕੇ ਤੁਸੀਂ ਪ੍ਰਾਰਥਨਾ ਲਾ ਲੈਣੀ ਕਿ ਹੇ ਬਾਬਾ ਜੀ, Baba Bhairo jati ਜੀ, ਮੇਰੇ ਜਿੰਨੇ ਵੀ ਦੁਸ਼ਮਣ ਆ, ਜੇ ਤੁਹਾਨੂੰ ਉਹਦਾ ਨਾਮ ਪਤਾ ਤਾਂ ਉਹਨਾਂ ਦਾ ਨਾਮ ਬੋਲ ਦਿਓ, ਜੇ ਨਹੀਂ ਪਤਾ ਤਾਂ ਨਾ ਅਤੇ ਗੁਪਤ ਸ਼ਤਰੂ ਜਿੰਨੇ ਵੀ ਹੈਗੇ ਆ ਅਤੇ ਜਿਹੜਾ ਮੇਰਾ ਨੁਕਸਾਨ ਕਰਦੇ ਆ, ਉਹਨਾਂ ਨੂੰ ਤੁਸੀਂ ਆਪਣੇ ਆਪ ਦੇਖੋ, ਸਾਡਾ ਨੁਕਸਾਨ ਕਰਨ ਜਿਹੜਾ ਕਿ ਕਰਨੋਂ ਹਟ ਜਾਣ। ਵੀ ਆਪਣੀ ਫਰਿਆਦ ਬੇਨਤੀ ਤੁਸੀਂ ਲਾਉਣੀ ਆ, ਆਪਣੀ ਫਰਿਆਦ ਬੇਨਤੀ ਲਾ ਕੇ ਅਤੇ ਤੁਸੀਂ ਇਹ ਜਿਹੜੀ ਉਹਨੂੰ ਤੋਂ ਬੱਤੀ ਨੂੰ ਜਲਾ ਦੇਣਾ ਅਤੇ ਉਹ ਤੇਲ ਜਿੱਦਾਂ ਜਿੱਦਾਂ ਤੇਲ ਸੜੂਗਾ, ਲੌਂਗ ਸੜਨਗੇ, ਉੱਦਾਂ ਉੱਦਾਂ ਉਸ ਸ਼ਤਰੂ ਦਾ ਕੰਮ ਅੰਦਰੋਂ ਖਰਾਬ ਹੁੰਦਾ ਜਾਣਾ। ਜਿੱਦਾਂ ਜਿੱਦਾਂ ਉਹ ਜਿਹੜੀ ਜਿਹੜੀ ਉਹਨੇ ਦੁਸ਼ਮਣੀ ਤੁਹਾਡੇ ਨਾਲ ਪਾਈ ਹੋਊਗੀ, ਉਹ ਆਪਣੇ ਆਪ ਹੀ ਤੁਹਾਡੇ ਨਾਲ ਆ ਕੇ ਇਸ ਚੀਜ਼ ਦੀ ਮਾਫੀ ਵੀ ਮੰਗੇਗਾ। ਜੇ ਨਹੀਂ ਤਾਂ ਤੁਹਾਡਾ ਉਹ ਤੁਹਾਡਾ ਤੁਸੀਂ ਆਪਣੇ ਆਪ ਉਹਦੀਆਂ ਅੱਖਾਂ ਨਾਲ ਦੇਖੋਗੇ, ਆਪਣੀਆਂ ਅੱਖਾਂ ਨਾਲ, ਕਿ ਉਹਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਣਾ। ਇਹ ਲਗਾਤਾਰ ਤੁਸੀਂ ਕੀ ਕਰਨਾ, ਸੋਮ ਸ਼ਨੀਵਾਰ ਤੋਂ ਸ਼ੁਰੂ ਕਰਕੇ ਲਗਾਤਾਰ ਇੱਕੀ ਦਿਨ ਕਰਨਾ ਆ। ਲਗਾਤਾਰ ਇੱਕੀ ਦਿਨ ਕਰਿਓ, ਦੇਖਿਓ ਇਹਦਾ ਰਿਜ਼ਲਟ ਇੰਨਾ ਜ਼ਬਰਦਸਤ ਅਤੇ ਪਾਵਰਫੁੱਲ ਰਿਜ਼ਲਟ ਤੁਹਾਨੂੰ ਮਿਲਣਾ ਅਤੇ ਮੁੜ ਕੇ ਹੋਰ ਕੋਈ ਢਾਲਾ ਕਰਨ ਦੀ ਲੋੜ ਨਹੀਂ ਪੈਣੀ ਦੁਸ਼ਮਣਾਂ ਦੇ ਲਈ। ਅਤੇ ਜੇ ਇਹ ਤੁਸੀਂ ਕਰ ਲਿਆ ਸਹੀ ਤਰੀਕੇ ਨਾਲ, ਤੁਹਾਨੂੰ ਆਪਣੇ ਆਪ ਹੀ ਸਾਰਾ ਕੁਛ ਪਤਾ ਲੱਗ ਜਾਣਾ, ਕੋਈ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ। ਕਰਕੇ ਦੇਖ ਲਿਓ, ਸਾਡਾ ਅਜਮਾਇਆ ਹੋਇਆ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।